ਜਵਾਕ ਆ ਤੇਰਾ।
ਪਾਪੇ, ਲੱਤ ਤੋੜਦਾ ਪੈਸੇ ਕਦੋਂ ਦੀ।
ਉਹ ਨਾ ਮਰੇ ਸਾਲੇ ਦੇ ਡਾਂਗ ਮਾਰੂ, ਕਿਵੇਂ ਬੋਲਦਾ ਆ।
ਮੈਥੋਂ ਮਾਰਨਾ ਆਪਣਾ।
ਤੇ ਐਡ ਹੋ ਜਾਂਦੇ ਆ ਆਪਾਂ, ਦੋ ਪਿਆਰ ਦੀਆਂ ਗੱਲਾਂ ਹੀ ਕਰ ਲਿਆ ਕਰਾਂਗੇ।
ਕੀ ਹੋਇਆ ਬੁੱਢੀ?
ਓਏ ਓਏ ਬੱਚਾ ਓਏ।
ਓਏ ਬੱਚਾ ਨਹੀਂ, ਉਹ ਓਏ ਗਲਤ ਤੇ ਬੱਜਾ ਓਏ।
ਬੱਜਾ ਓਏ।
ਓਏ ਗਲਤ ਤੇ ਬੱਜਾ।
ਓਏ ਐ ਕਿਵੇਂ ਤੁਸੀਂ ਗੋਲੀਆਂ ਖਾਂਦੇ ਓਏ?
ਉਹ ਗਲਤ ਤੇ ਵੱਜਾ।
ਮੈਂ ਆਨਾ ਘੋੜੇ ਲਵੇ।
ਲੈ ਉਹ ਗੋਲੀਆਂ ਦੋ।
ਓ ਘੋੜਿਆ ਓਏ ਘੋੜਿਆ।
ਜੰਮਿਆ ਸੀ ਜਦੋਂ ਮੈਂ ਪੰਗੂ ਦੇ ਵਿੱਚ ਪਿਆ ਸੀ, ਉਹਦਾ ਦੇਖ ਬਾਪੂ ਨੇ ਹੱਥ ਵਿੱਚ ਅਗਲਾ।
ਓਏ ਓਏ ਘੋੜਿਆ ਓਏ।
ਇਹਦਾ
ਓਏ ਮੈਂ ਉਹਨਾਂ ਨੂੰ ਗੋਲੀਆਂ ਇੱਥੇ ਹੀ, ਉਹਨਾਂ ਨੇ ਗੋਲੀਆਂ ਗੋਲੀਆਂ ਯਾਰ।
ਇਹਦਾ
ਹਾਂ, ਉਹ ਦੇਖ ਯਾਰ।
ਹੈਂ?
ਉਹ ਦੇਖ, ਗੋਲੀਆਂ ਹੀ ਗੋਲੀਆਂ ਉਹਨਾਂ ਨੇ ਮੈਥੋਂ।
ਕੌਣ ਆ?
ਨੋ ਨੌ ਸੌ ਰਿਆ।
ਆ ਗਿਆ ਹੋ ਰਹੀ ਹੈ ਤੇਰੇ ਵੇ।
ਹਾਂ।
ਗੱਡੀ ਤੇ ਚੱਲਦੇ
ਆ।
ਆਇਓ ਖੜੀ ਹੋਈ ਕਿਹੜਾ ਜੀ ਓਏ?
ਆਹੀ ਸੀਗੇ ਯਾਰ।
ਉਹ ਲੱਗ ਗਿਆ।
ਆਹੀ ਦੋਨੇ ਸੀਗੇ ਯਾਰ।
ਕਿਵੇਂ ਜਾਣਾ ਤੁਸੀਂ?
ਖੇਡ ਹਿੰਮਤ ਆ ਗਈਆਂ।
ਖੇਡਣਾ?
ਹਾਂ, ਆਇਆ।
ਅੱਲਾ।
ਅੱਧੀ ਅੱਧੇ ਗੋਲੀਆਂ ਲੈ ਓਏ।
ਪਹਿਲੀ ਵਿੱਚ ਮੈਂ ਪਾਉਂ।
ਨਾ।
ਹੈ?
ਹਾਂ, ਚੱਲ ਚੱਲ ਠੀਕ ਆ ਹੁਣ।
ਮਿੱਤ ਕਿੰਨੇ ਦੀ ਪਾਉਂਗੇ? ਚਾਰ ਚਾਰ ਦੀ।
ਚੱਲ ਠੀਕ ਆ।
ਉਹ ਤੁਹਾਡੀ ਗੋਲੀ ਲੁੜ ਗਈ ਓਏ।
ਚੱਲ ਠੀਕ ਆ, ਪਾ ਮੈਂ।
ਪਾ ਪਾ ਬੱਤਾ ਓ ਜਲਦੀ ਬਾਲਾ, ਸਵੇਰ ਤੋਂ ਸ਼ਾਮ ਕਰੇਗਾ। ਆ ਕਿਵੇਂ ਮੁਰਗਾ ਬਣ ਕੇ ਪਾਉਣਾ ਓਏ? ਆਈਤੇ ਲਾ, ਆਈਤੇ ਲਾ, ਆਈਤੇ ਲਾ, ਆਈਤੇ ਲਾ। ਨਜ਼ਾਰੀ ਆ।
ਆ ਬੱਚਾ।
ਨਹੀਂ ਬੱਜਾ ਯਾਰ।
ਲੱਗਿਆ ਨਹੀਂ, ਲੱਗਿਆ ਨਹੀਂ, ਲੱਗਿਆ ਨਹੀਂ, ਲੱਗਿਆ ਨਹੀਂ।
ਨਹੀਂ ਲੱਗਾ, ਨਹੀਂ।
ਨਹੀਂ ਲੱਗਿਆ।
ਨਹੀਂ ਵੱਜਾ।
ਨਹੀਂ ਵੱਜਿਆ।
ਸਾਡੀ ਗੋਲੀ ਯਾਰ।
ਉਹ ਨਹੀਂ ਲੱਗਿਆ। ਓਏ ਨਹੀਂ ਲੱਗਿਆ।
ਓਏ ਓਏ
ਆਏ ਆਏ ਆਏ
ਓਏ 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 ਚੱਲ ਓਏ ਓਏ।
ਮੈਂ ਕਰੋ ਕਿਰਪਾਨ ਜਾ ਕੇ, ਮੈਂ ਕਿਰਪਾਨ ਜਾ ਕੇ।
ਹੋਰ ਆ ਜਾਂਦੇ ਨੇ ਕਿ ਗੰਦ ਚ।
ਵੱਡੂ ਤੁਹਾਨੂੰ ਹੋਣਾ ਇਹ।
ਆ ਜਾਂਦਾ।
ਦੁੱਧ ਦੁੱਧ। ਅਮੂਲ ਦੂਧ ਪੀਤਾ ਹੈ ਘੋੜਾ। ਹੂੰ ਜੰਮਿਆ ਸੀ ਜਦੋਂ ਮੈਂ ਪੰਗੂੜੇ ਵਿੱਚ ਪਿਆ ਸੀ।
ਵਿੱਚ ਗਲੀ ਦੇ ਹੋਂਗੇ ਟੱਕਲੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਸੱਜਣਾ ਤੱਕ ਤੱਕ ਸੀਨਾ ਤੜਕੇ। ਭੱਜ ਵੇ ਮਿੱਤਰਾ ਟਕੂਆ ਤੇ ਟਕੂਆ, ਟਕੂਆ ਤੇ ਟਕੂਆ ਖੜਕੇ, ਭੱਜ ਲਾ ਵੇ ਮਿੱਤਰਾ। ਹੋਰ ਬਾਊ ਕਿਵੇਂ?
ਵਧੀਆ ਵਧੀਆ, ਤੂੰ ਦੱਸ।
ਵਧੀਆ ਵਧੀਆ। ਹੋਰ ਬਾਲ ਬੱਚੇ ਕਿਵੇਂ ਐ?
ਵਧੀਆ, ਫਸਟ ਕਲਾਸ।
ਕੰਮ ਕਾਰ ਕਿਵੇਂ ਚੱਲਦਾ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਸੰਨਾ ਜਾ ਬੈਠਾ, ਕੋਈ ਦੀਂਦਾ ਹੀ ਨਹੀਂ ਇੱਥੇ।
ਨਾ ਨਾ, ਵਾਧੂ ਜਣੇ ਆ।
ਦੀਂਦਾ ਤਾਂ ਕੋਈ ਹੈ ਨਹੀਂ, ਨਾ ਇੱਧਰ ਨਾ ਕੋਈ ਉੱਧਰ।
ਬਸ ਹੋਰ ਮੰਦਾ ਚੱਲੀ ਜਾਂਦਾ।
ਖਾਸਾ ਮੰਦਾ ਪੈ ਰਿਹਾ ਸਾਰੇ ਪਾਸੇ।
ਹਾਂ, ਇਹ ਤਾਂ ਹੈ ਹੀ।
ਹੁਣ ਫਸਲ ਬਾੜੀ ਆਊ, ਫੇਰ ਕੰਮ ਕਾਰ ਚੱਲੂ।
ਤੇ ਹਾਂ ਹਾਂ, ਇਹ ਤਾਂ ਹੈ ਹੀ ਹੈ ਜੀ। ਮੰਦੀ ਚੱਲ ਰਹੇ ਆ ਜੀ।
ਰੋਟੀ ਖਰਚਾ ਤੁਰੀ ਆਉਂਦਾ?
ਹਾਂ ਹਾਂ, ਵਧੀਆ ਵਧੀਆ ਤੁਰਿਆ ਹੁੰਦਾ ਜੀ, ਫਸਟ ਕਲਾਸ।
ਵਧੀਆ, ਤਾਂ ਹੀ ਫਿਰ ਖਾ ਖਾ ਮੋਟਾ ਹੋਈ ਜਾਂਦਾ।
ਹੋਰ ਖਾ ਕੇ ਮੋਟਾ ਹੋਵਾਂਗੇ, ਹੁਣ ਪਤਲੇ ਥੋੜਾ ਹੋਵਾਂਗੇ।
ਚੱਲ ਵਧੀਆ ਭਾਈ, ਉਮਰ ਆ ਤੁਹਾਡੀ ਹਜੇ ਖਾਣ ਦੀ, ਖਾਈ ਚੱਲੋ।
ਹਾਂ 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 ਹਾਂ, ਇਹ ਤਾਂ ਹੈ। ਹੋਰ ਦੱਸ ਤੂੰ, ਤੁਸੀਂ ਦੱਸੋ ਕਿਵੇਂ ਆ?
ਵਧੀਆ ਬਸ, ਐ ਘੋੜੇ ਵਰਗਾ।
ਅੱਛਾ, ਘੋੜੇ ਵਰਗੇ ਚਾਹੀਦਾ।
ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਐ ਨਹੀਂ ਦਬਦੇ।
ਹਾਂ, ਪੁਰਾਣੇ ਬੁੜੀਆਂ ਨੇ ਤੈਨੂੰ ਕਿਵੇਂ ਖੇਡ ਰੱਖਿਆ ਸੀ? ਬਾਹਲੀਆਂ ਮਗਰ ਪਈਆਂ ਪਈਆਂ ਸੀ।
ਉਹ ਤਾਂ ਬਾਊ ਕੀ ਦੱਸਾਂ, ਉਹ ਤਾਂ ਮੇਰੀ ਅੱਖ 'ਚ ਮੱਛਰ ਪੈ ਗਿਆ।
ਹੂੰ। ਅੱਛਾ।
ਮੈਂ ਉਹਨੂੰ ਕਿਹਾ ਮੇਰੀ ਅੱਖ 'ਚੋਂ ਮੱਛਰ ਕੱਢ ਦੇ ਭਾਈ।
ਹਾਂ, ਫੇਰ?
ਇੱਕ ਤਾਂ ਉਹ ਹੈ ਗੁਲਗੁਲੇ ਵਰਗੀ ਸੀ, ਗੋਲ ਮਟੋਲ ਲਾਲ ਲਾਲ ਪਈ।
ਅੱਛਾ। ਅੱਛਾ।
ਮੈਂ ਕਿਹਾ ਭਾਈ ਮੱਛਰ ਕੱਢ ਦੇ।
ਹਾਂ।
ਸਹੁਰੇ ਦੀ ਨੇ ਮੱਛਰ ਤਾਂ ਕੀ ਕੱਢਣਾ ਸੀ, ਜੁੱਤੀ ਲਾ ਲਈ।
ਹਾਂ।
ਉਹ ਤਾਂ ਦੋ ਤਿੰਨ ਸੀ ਬਾਊ, ਕੀ ਦੱਸਾਂ, ਮੈਂ ਤਾਂ ਮਸਾਂ ਖਹਿੜਾ ਛਡਾਇਆ। ਆਏ ਆਏ ਮੇਰੇ ਸਲਕੜੇ ਨੇ ਇੱਥੇ ਮਾਰਿਆ।
ਅੱਛਾ।
ਪਤਾ ਸਾਡੇ ਵਾਲੇ ਮੁੰਡੇ ਉਹ ਤੇਲ ਮਸਲਾ ਕੇ ਆਇਆ।
ਅੱਛਾ।
ਇੱਕ ਉਹ ਉਦੋਂ ਹੀ ਲਤੀ, ਉਹਨੂੰ ਕਿਹਾ ਤੇਲ ਮਸਲ ਦੇ, ਭੈਣ ਦੇ ਕਢਾਵੇ ਦਾ ਹੋਰ ਹੀ ਕੁਛ ਕਰਨ ਲੱਗ ਗਿਆ।
ਕੀ ਕਰਨ ਲੱਗ ਗਿਆ?
ਕੀ ਦੱਸਾਂ ਬਾਊ ਤੈਨੂੰ,
ਹਾਂ।
ਮੈਂ ਕਿਹਾ ਤੇਲ ਮਸਲ ਦੇ, ਮੇਰਾ ਸਾਲਾ ਕੁੱਤ ਕਤਾਰੀਆਂ ਹੀ ਕੱਢੀ ਗਿਆ ਉਹ ਤਾਂ ਮੇਰੇ।
ਅੱਛਾ।
ਇੱਥੇ ਤਾਂ ਪਾਲੇ ਮਾਰੇ ਬਾਊ।
ਪਾਲੇ ਮਾਰ ਗਿਆ।
ਹੋਰ ਦੱਸੀ ਨਾ ਕਿਸੇ ਨੂੰ, ਪਿੰਡ 'ਚ ਇੱਜ਼ਤ ਮੜੀ ਐ, ਕਿਤੇ ਬੇਇੱਜ਼ਤੀ ਕਰਾ ਦੇ।
ਮੈਂ ਨਹੀਂ ਨਹੀਂ ਨਹੀਂ।
ਬਾਣਾ ਲਈ ਬੁੜਾ ਬੰਦਾ ਗਾ, ਇੱਜ਼ਤ ਬਾਹਲੀ ਬਣੀ ਹੋਈ ਐ।
ਹਾਂ, ਇਹ ਤਾਂ ਹੈ ਹੀ ਹੈ ਗੱਲ।
ਇੱਜ਼ਤ ਮਿੱਟੀ ਚ ਰੁਲ ਜੂ ਜੇ ਦੱਸਦਾ ਕਿਸੇ ਨੂੰ।
ਹਾਂ।
ਇੱਕ ਤਾਂ ਮੇਰੇ ਸਾਲਕੜੇ ਦੀ ਖੇਤ ਰੋਟੀ ਫੜਾ ਕੇ ਆਉਣੀ ਐ। ਚੱਲ ਬਾਊ, ਮੈਂ ਸਾਡੇ ਵਾਲੇ ਸ਼ੋਰ ਨੂੰ ਦੇਖਦਾ, ਖੇਤ ਰੋਟੀ ਫੜਾ ਕੇ ਆਉਣੀ ਐ ਮੁੰਡੇ ਦੀ, ਕੀ ਕਰਦਾ।
ਠੀਕ ਹੈ, ਠੀਕ ਹੈ।
ਮੇਰੇ ਸਾਲੇ ਘੋੜੇ ਨੂੰ ਦੇਖਾਂ, ਖੇਤ ਰੋਟੀ ਲੈ ਕੇ ਗਿਆ ਕਿ ਨਾ। ਦੁਪਹਿਰ ਹੋ ਰਹੀ ਐ, ਪਤਾ ਨਹੀਂ ਮੁੰਡਾ ਖੇਤ ਭੁੱਖਾ ਨਾ ਮਰੀ ਜਾਂਦਾ ਹੋਵੇ। ਮੇਰਾ ਸਾਲਾ ਇੱਲਤੀ ਵਾਲਾ ਗਾ, ਬੋਕ ਜਿੱਡਾ ਹੋ ਰਿਹਾ, ਜਵਾਕਾਂ ਨਾਲ ਗੋਲੀਆਂ ਖੇਡਣ ਲੱਗ ਜੂ। ਐ ਨਹੀਂ ਕੋਈ ਕੰਮ ਕਰਾ ਲਾ, ਕੋਈ ਡੱਕਾ ਤੋੜ ਲਾ, ਕੋਈ ਕੱਥ ਪਟਾ ਲਾ ਕੰਮ ਦਾ। ਮੇਰੇ ਸਾਲੇ ਦਾ ਆਪ ਖਪਣਾ ਪੈਂਦਾ। ਇੱਕ ਕੋਈ ਤੀਵੀਂ ਨਹੀਂ ਹੈਗੀ ਘਰੇ ਮੇਰੇ ਸਾਲੇ ਦੀ, ਇਹਦੀ ਬਹੂ ਨਿਕਲ ਗਈ। ਆ ਥੱਪ ਕੇ ਧਰ ਗਏ ਸਾਡੇ ਵਾਸਤੇ। ਮੇਰਾ ਸਾਲਾ ਗਿੱਲਾ ਹੋਸਿਆ, ਸਾਰਾ ਦਿਨ ਲਹੂ ਪੀ ਜਾਊ, ਕੰਮ ਦਾ ਡੱਕਾ ਤੋੜਦਾ ਨਹੀਂ। ਮੇਰੇ ਸਾਲੇ ਜਵਾਕ ਜੇ ਖੇਡੀ ਜਾਂਦੇ, ਕਿਤੇ ਉਹਨਾਂ ਨਾਲ ਹੀ ਨਾ ਲੱਗਿਆ ਪਿਆ ਹੋਵੇ। ਦੇਖਾਂ ਘਰੇ ਕੋਈ ਰੋਟੀ ਰੋਟੀ ਲੈ ਕੇ ਗਿਆ ਖੇਤ ਕੇ ਨਾ। ਪਰ ਜੱਟ ਸਾਲੇ ਦੇ ਡਾਂਗ ਮਰ ਮਰਾਜ ਢੇਡਾ ਕਰਦੇ ਆ। ਤੁਹਾਡੇ ਦਾਦੇ ਦੀ ਉਮਰ ਦਾ ਸੌਰੀ ਦਿਓ ਜਵਾਕ ਆ ਮੈਂ, ਮੈਨੂੰ ਢੇਡਾਂ ਕਰਦੇ ਆ। ਹੋਰ ਕਿਵੇਂ ਬਾਬਾ?
ਠੀਕ ਆ, ਚੜ੍ਹਦੀ ਕਲਾ ਜੀ।
ਉਹ ਕੀ ਹਾਲ ਹੈ?
ਠੀਕ ਹੈ, ਠੀਕ ਹੈ। ਕਿੱਧਰ ਤੁਰਿਆ ਫਿਰਦਾ ਮੁੰਡਿਆ?
ਮੈਂ ਤਾਂ ਇੱਧਰ ਗੇੜਾ ਜਿਹਾ ਦੇ ਕੇ ਆਇਆ ਸੀ, ਬਾਊ ਕੋਲ ਗਿਆ ਸੀ ਚੱਕੀ ਤੇ, ਬਾਊ ਕੋਲ ਗਿਆ ਸੀ ਚੱਕੀ ਤੇ।
ਹੈਂ?
ਮੈਂ ਕਿਹਾ ਬਿੰਦ ਚ ਘੜੀ ਟਾਈਮ ਪਾਸ ਹੋ ਜਾਊਗਾ।
ਕਾਹਦਾ ਟਾਈਮ ਪਾਸ ਕਰਦਾ ਫਿਰਦਾ ਤੂੰ?
ਟਾਈਮ ਪਾਸ ਹੀ ਕਰਨਾ ਪਰ ਬੁੱਢਾ ਸਰੀਰ ਆ ਹੁਣ।
ਅੱਛਾ।
ਇੱਧਰ ਗੇੜਾ ਦੇ ਲਿਆ, ਉੱਧਰ ਦੇ ਲਿਆ, ਦਿਨ ਕੱਟਦੇ ਫਿਰਦੇ ਆ।
ਠੀਕ ਹੈ ਜਵਾਕ ਜੱਲੇ?
ਜਵਾਕ ਚੱਲੇ ਆ, ਚੜ੍ਹਦੀ ਕਲਾ ਮੈਂ ਗਿਆ। ਤੂੰ ਸੁਣਾ ਬਹੂ ਕਿਵੇਂ ਐ?
ਅੱਛਾ, ਚੱਲਦਾ ਕੰਮ ਕਰ ਵਧੀਆ? ਵਾਹ ਵਧੀਆ, ਠੀਕ ਹੈ। ਤੂੰ ਦੱਸ, ਬੇਬੇ ਠੀਕ ਹੈ?
ਬੇਬੇ ਤਾਂ ਕਦੋਂ ਦੀ ਰੱਬ ਕੋਲ ਵਗ ਗਈ, ਬੇਬੇ ਕਿੱਥੇ ਭਾਲਣਾ ਹੁਣ ਤੂੰ।
ਹੋਰ ਤੂੰ ਕਿੱਧਰ ਇੱਧਰ ਫਿਰਦਾ ਫਿਰ, ਬੇਬੇ ਭਾਲਦਾ ਫਿਰਦਾ?
ਮੈਂ ਕਿਹਾ ਦੇਖ ਲਈਏ ਮਾਹੌਲ ਜਾ, ਪਿੰਡ ਦਾ ਕੀ ਮਾਹੌਲ ਐ।
ਆਏ ਠੀਕ ਹੈ, ਠੀਕ ਹੈ।
ਚੱਲ ਚੰਗਾ ਭਾਈ, ਮੈਂ ਤਾਂ ਸਾਡੇ ਵੱਲ ਨੂੰ ਦੇਖਦਾ, ਖੇਤ
ਚੰਗਾ ਜੀ ਚੰਗਾ।
ਕੰਮ ਕਰ ਲਿਆ ਕਰੋ,
ਰੋਟੀ ਫੜਾਉਣੀ ਐ।
ਠੀਕ ਹੈ, ਠੀਕ ਹੈ।
ਕੰਮ ਕਰ ਲਿਆ ਕਰੋ, ਵਿਹਲੇ ਨਾ ਤੁਰੇ ਫਿਰਿਆ ਕਰੋ ਮਾੜਾ ਮੋਟਾ।
ਸਾਰੀ ਉਮਰ ਕੰਮ ਹੀ ਕੀਤਾ, ਹੁਣ ਤੁਹਾਡੀ ਉਮਰ ਐ ਕੰਮ ਕਰਨ ਦੀ ਭਾਈ।
ਹੈਂ ਫਿਰ ਹੁਣ ਕੀ ਹੋ ਗਿਆ ਫਿਰ? ਹੁਣ ਵੀ ਕੰਮ ਕਰੋ, ਫੇਰ ਹੀ ਮਿਲਣਗੀਆਂ ਰੋਟੀਆਂ।
ਬੁੱਢੇ ਹੱਡ ਐ, ਹੁਣ ਤਾਂ ਰੱਬ ਕੋਲ ਜਾਣ ਦੀ ਤਿਆਰੀ ਕਰਦੇ ਆ।
ਵਿਹਲਿਆਂ ਨੂੰ ਕੋਈ ਨਹੀਂ, ਵਿਹਲਿਆਂ ਨੂੰ ਕੋਈ ਨੀ ਰੋਟੀਆਂ
ਹੋਰ ਚਾਹ ਪਾਣੀ ਪੀਈਏ?
ਨਾ ਨਾ ਬਸ ਭਾਈ,
ਦਿੰਦਾ।
ਚਾਹ ਪਾਣੀ।
ਕੰਮ ਤੋਂ ਬਿਨਾਂ ਰੋਟੀਆਂ ਕੋਈ ਨਹੀਂ ਦਿੰਦਾ।
ਬਸ ਧੰਨਵਾਦ ਤੇਰਾ, ਜਿਉਂਦਾ ਵਸਦਾ ਰਹਿ ਭਾਈ।
ਠੀਕ ਆ ਫਿਰ ਬਾਬਾ।
ਪੁੱਛ ਲਈ ਪਿਆਲੀ ਇੱਕ ਬਰਾਬਰ ਹੀ ਐ।
ਹਾਂ ਹਾਂ, ਇਹਦਾ ਹੈ ਜੀ।
ਚੰਗਾ ਭਾਈ, ਸਾਡੇ ਵਾਲੇ ਘੋੜੇ ਨੂੰ ਦੇਖਦਾ।
ਚੰਗਾ ਜੀ ਚੰਗਾ। ਦੇਖੋ ਦੇਖੋ, ਲੱਭੋ।
ਆਏ ਤੁਰਿਆ ਵੀ ਨਹੀਂ ਜਾਂਦਾ, ਇੱਕ ਤਾਂ ਸਾਰੇ ਟੁੱਟਿਆ ਹੀ ਵਾਲਾ, ਹੱਡ ਹੱਡ ਦੁਖਦਾ।
ਘੋੜਿਆ, ਆਇਓ ਘੋੜਿਆ, ਉਹ ਪੁੱਤ ਘੋੜੇ, ਆ ਦੇਖ ਮੇਰਾ ਸਾਲਾ ਚੁੰਗਣੀ ਚੁੰਗੀ ਜਾਂਦਾ ਜਵਾਕ ਹੈ, ਵਿਆਹਣ ਵਾਲਾ ਹੋ ਰਿਹਾ ਮੇਰਾ ਸਾਲਕੜਾ। ਤੇਰੇ ਪਿਓ ਦੀ ਰੋਟੀ ਨਹੀਂ ਲੈ ਕੇ ਗਿਆ ਖੇਤ?
ਬਾਪੂ, ਤੂੰ ਕਿੱਥੇ ਗਿਆ ਸੀ?
ਪਾਪਾ ਤਾਂ ਇੱਥੇ ਹੀ ਸੀ, ਛੁੱਟ ਸੱਤ ਹੈ ਕਿ ਨਾ?
ਉਹ ਤੂੰ ਤੜਕੇ ਨਿਕਲ ਜਾ ਕਰ ਤੀਵੀਆਂ ਦੇਖਣ।
ਮੇਰਾ ਸਾਲਕੜਾ ਝੇਡਾ ਕਰਦਾ। ਇਹਨੂੰ ਛੱਡ ਦੇ, ਰੋਟੀ ਲੈ ਜਾ ਆਪਦੇ ਪਿਓ ਦੀ ਖੇਤ।
ਉਹ ਮੈਨੂੰ ਨੀ ਪਤਾ, ਤੂੰ ਹੀ ਪਤਾ ਮੈਂ
ਡੂਢ ਵੱਜ ਰਿਹਾ, ਸਿਖਰ ਦੁਪਹਿਰਾ ਹੋ ਰਿਹਾ, ਸਵੇਰ ਦਾ ਜਵਾਕ ਭੁੱਖਾ ਖੇਤ ਕੰਮ ਤੇ ਲੱਗ ਰਿਹਾਗਾ। ਔਰ ਰੋਟੀ ਪਾਈ ਪਈ ਆ, ਲੈ ਜਾ ਖੇਤ।
ਮੈਂ ਨਹੀਂ ਜਾਂਦਾ।
ਹੋਰ ਕੌਣ ਜਾਊਗਾ? ਹੋਰ ਤੇਰਾ ਪਿਓ ਜਾਊਗਾ।
ਤੂੰ ਹੀ ਪਾਇਆ।
ਐ ਨਾ ਕਰ ਮੇਰਾ ਪੁੱਤ ਸ਼ੇਰ ਬੱਗਾ। ਆਏ ਬੁੱਢੇ ਹੱਡ ਨੇ, ਤੁਰਿਆ ਨਹੀਂ ਜਾਂਦਾ।
ਦਸ ਰੁਪਏ ਦੇਗਾ?
ਪੁੱਤ ਬਣ ਕੇ
ਦਸ ਰੁਪਏ।
ਪੁੱਤ ਬਣ ਕੇ ਵਗ ਜਾ।
ਦਸ ਰੁਪਏ।
ਦਸ ਰੁਪਏ ਹੈ ਨਹੀਂ ਹੁੰਦੇ, ਦੇ ਦਿੰਦਾ। ਆ ਮੇਰਾ ਸ਼ੇਰ ਬੱਗਾ, ਆ ਮੇਰਾ ਮਿੱਠਾ ਆ ਬਾਲਿਆ, ਐ ਨਾ ਕਰ, ਦਾਦਾ ਤੇਰਾ ਮਨ ਲਾਗਾ ਲੈਣੀ ਤਾਂ।
ਦਾਦਾ।
ਓ
ਤੇਰੀ ਮਾਂ ਦੀ।
ਆ ਬੌਲਾ ਕਿਵੇਂ ਬੋਲਦਾ?
ਉਹ ਮੈਂ ਤਾਂ ਗੱਲ ਐਂ ਕਹਿੰਦਾ ਵੀ ਗੱਲ ਸੁਣਾ ਦੇ ਕੋਈ।
ਗੱਲ ਤੈਨੂੰ ਫੇਰ ਸੁਣਾਉ, ਰੋਟੀ ਫੜਾ ਕੇ ਆ ਪਹਿਲਾਂ। ਜਵਾਕ ਸਵੇਰ ਦਾ ਭੁੱਖਾ, ਕੀ ਗੰਦੇ ਗੰਦੇ ਇਸ਼ਾਰੇ ਜੇ ਕਰੀ ਜਾਨਾ, ਰੋਟੀ ਫੜਾਇਆ ਖੇਤ। ਓਏ ਪੁੱਤ, ਆ ਛੱਡ ਦੇ, ਛੱਡ ਦੇ ਪੁੱਤ, ਆ ਰੋਟੀ ਫੜਾਇਆ ਖੇਤ ਤੇਰੇ ਪਿਓ ਦੀ। ਸਵੇਰ ਦਾ ਭੁੱਖਾ ਕੰਮ ਤੇ ਲੱਗ ਰਿਹਾ, ਡੂਢ ਵੱਜ ਰਿਹਾ, ਉੱਤੋਂ ਦੇਖ ਲੈ ਦੁਪਹਿਰਾ ਚੜ ਰਿਹਾਗਾ।
ਦਸ ਰੁਪਏ।
ਖੇਤੋਂ ਤੇ ਪਿਓ ਤੋਂ ਲੈ ਲਈ, ਮੈਂ ਉਹਨੂੰ ਫੋਨ ਕਰ ਦੇਣਾ, ਤੈਨੂੰ ਵੀਹ ਰੁਪਏ ਦੇ ਦੂਗਾ ਉਹ।
ਉਹ ਭੈਣ ਦਾ ਖਸਮ ਦਿੰਦਾ ਨਹੀਂ।
ਨਹੀਂ ਦੇ ਦੂਗਾ, ਰੋਟੀ ਲੱਗ ਜਾਏਗਾ ਫਿਰ ਤਾਂ ਦੇ ਦੂਗਾ।
ਦਿੰਦਾ ਨਹੀਂ ਭੈਣ ਦਾ ਖਸਮ।
ਐ, ਚੱਲ ਐ ਕਰ, ਆ ਆਪਣੇ ਮੋੜ ਤੋਂ ਦੁਕਾਨ ਤੋਂ ਲੈ ਜੀ, ਉਹਨੂੰ ਕਹਿ ਦੀ ਮੇਰੇ ਦਾਦੇ ਨੇ ਕਿਹਾ ਤੈਨੂੰ ਉਧਾਰ ਦੇ ਦੂਗਾ। ਹਾਂ, ਰੋਟੀ ਲੈ ਜਾ ਪੁੱਤ, ਦੁਪਹਿਰਾ ਚੜ ਰਿਹਾ, ਭੁੱਖਾ ਹੋ ਮੁੰਡਾ।
ਹੂੰ।
ਆ ਪਾਈ ਪਈ ਆ ਚੰਗਾ ਝੋਲੇ 'ਚ, ਲੈ ਜੀ। ਹੱਥ ਤੇ ਹੱਥ ਧੋ ਲਈ ਮੇਰੇ ਸਾਲਿਆ, ਕਿਹੜਾ ਕਿਤੇ ਐਂ ਵਗ ਜੇ।
ਦੋ ਦਿਨ ਆ ਭੈਣ ਦੀ, ਕੁੱਥ ਨਹੀਂ ਹੁੰਦਾ।
ਧਿਆਨ ਨਾਲ ਜਾਈ, ਕਿਤੇ ਜਵਾਕਾਂ ਨਾਲ ਖੇਡਣ ਲੱਗ ਜੇ ਇੱਥੇ। ਦੁਪਹਿਰ ਹੋ ਰਹੀ ਆ, ਰੋਟੀ ਨੂੰ ਉਡੀਕਦਾ ਆਊ ਖੇਤ। ਮੇਰਾ ਸਾਲਕੜਾ ਦੇਖ, ਧਿਆਨ ਨਾਲ ਜਾਈ, ਕਿਤੇ ਰਾਹ 'ਚ ਹੀ ਸਾਰਾ ਕੁਝ ਡੋਲ ਜੇ।
ਹਾਂ ਭਾਈ, ਹਾਂ ਹੋ ਜੀ ਮਾਰਾ।
ਗਿਰੀਆਂ ਪਾ ਦੇ ਪੰਦ ਦੀਆਂ।
ਆਈਆਂ ਗਿਰੀਆਂ ਹੁੰਦਾ ਯਾਰ, ਤੂੰ ਫੱਕੜ ਜਿਹਾ ਹੀ ਲੱਗਦਾ, ਬਹੁਤ ਤੇਜ਼ ਹੈ।
ਹੂੰ। ਚੁੱਪ ਕਰਕੇ ਗਿਰੀਆਂ ਪਾ ਦੇ ਚੁੱਪ ਕਰਕੇ।
ਓਏ ਕਾਮਲਾ ਕਦੇ ਸੱਚੀ ਕਾਮਲਾ ਤੂੰ ਤਾਂ ਸੇ ਬੜਾ ਯਾਰ ਪੀਰ ਹੈ ਤੂੰ ਤਾਂ ਓਏ।
ਹੋਰ ਦਾ ਪਾ ਦੇ, ਘੱਟ ਪਾਉਂਦਾ।
ਆ ਦੇਖ, ਚਾਰ ਗ੍ਰਾਮ ਵੱਧ ਪਾ ਥੋੜੀਆਂ ਨਾ ਬਹੁਤ ਨੇ।
ਮੈਂ ਦਾਦੇ ਨੂੰ ਦੱਸੂ।
ਹੋਰ ਬੋਲ।
ਪੰਦ ਦਾ ਪੱਦ ਦਾ ਉਹ ਲੋਲੇ ਦੇ ਦੇ।
ਹਾਂ ਹੋਲੇ।
ਹੂੰ। ਉਹ ਪਾ ਦੇ, ਲਾ ਲਾ ਆ ਲੈ, ਲਾਲ ਨਾ ਲਾਲ ਦਾ ਦੇ ਦੀ।
ਉਹ ਕਾਮਲਾ ਦਾ ਸਾਰੇ ਲੈ ਜਾ ਓਏ, ਸੱਚੀ ਕਾਮਲਾ ਹੈ।
ਇੱਕ ਘੱਟ।
ਤਾਂ ਚੱਕਰੇ ਕਾਮਲਿਆ ਦੇਖ, ਆ ਦੇਖੋ ਕੁਦਰਤ ਧੱਕੇ ਨਾਲ ਹੀ ਚੱਕੀ ਜਾਂਦਾ ਹੈ।
ਮੇਰਾ ਨਹੀਂ
ਕਾਮਲਾ ਦੇਖ ਪੈਸੇ।
ਮੇਰਾ ਦਾਦਾ ਨਹੀਂ।
ਦਾਦਾ ਦੇ ਪੈਸੇ ਉੱਪਰ ਨਾ ਜਾਵੇ, ਬਸ ਠੀਕ ਹੈ।
ਕਾਠੀ ਰਿੱਕੀ ਆਪੇ ਲਈ ਜਾਣਗੇ ਭੈਣ ਦੇ ਚੱਲ।
ਪਤਾ ਵਧੀਆ ਹੋਇਆ ਪਿਆ ਕਿ ਆੜਤੀ ਦੇ ਪੈਸੇ ਲੈ ਜਾਣਗੇ। ਆਹੋ ਦਾਤਿਆ ਬਾ, ਤੂੰ ਮੇਰ ਰੱਖੀ, ਤੈਥੋਂ ਡਰ ਲੱਗਦਾ। ਥੋੜਾ ਜਿਹਾ ਰੋਟੀ ਲੈ ਕੇ ਵੀ ਨਹੀਂ ਆਇਆ ਤੇ ਭੈਣ ਦਾ ਬਾਰਾਂ ਵੱਜ ਗਏ, ਜਵਾਕ ਜਾ ਹਲੇ ਤੱਕ ਰੋਟੀ ਲੈ ਕੇ ਨਹੀਂ ਆਇਆ। ਮੈਨੂੰ ਲੱਗਦਾ ਆਪ ਹੀ ਜਾਣਾ ਪਊਗਾ।
ਪੰਦਰਵਾਂ ਵੀ ਟੱਪਿਆ, ਸੋਲਵਾਂ ਵੀ ਟੱਪਿਆ, ਥਾਰ ਵਿੱਚ ਘੋੜਾ ਬਦਨਾਮ ਹੋ ਗਿਆ, ਥਾਰ ਵਿੱਚ ਘੋੜਾ ਬਦਨਾਮ ਹੋ ਗਿਆ, ਉਹ ਥਾਰ ਵਿੱਚ ਘੋੜਾ ਬਦਨਾਮ ਹੋ ਰਿਹਾ। ਪਾਪੇ
ਉਹ ਤੇਰਾ ਟਾਈਮ ਆ ਕੋਈ ਮੇਰਾ ਸਾਲਿਆ ਆਉਣ ਦਾ?
ਪਾਪੇ
ਜੰਮ ਤਾਂ ਪੰਜੀਰੀ ਖਾਣ ਦੀ ਮਾਰੀ ਨੇ ਐਡਾ ਮੇਰਾ ਸਾਲਿਆ
ਆ
ਐਡਾ ਹੋ ਰਿਹਾ ਦਾੜੀ ਵਾਲਾ, ਵਿਆਹੁਣ ਵਾਲਾ ਹੋਇਆ ਪਿਆ ਤੂੰ।
ਹੈ
ਉਹ ਸਾਲਾ ਰੋਟੀ ਐ ਦਿਆ ਕਰੋਗੇ ਹੁਣ ਮੈਨੂੰ?
ਪਾਪੇ ਪਾਪੇ ਹਾਂ ਓਏ, ਮੇਰੀ ਗੱਲ ਸੁਣ।
ਦੇਖ ਪਤੰਦਰ, ਦੇਖ ਕਮਲਾ, ਨਾਲੇ ਆਪ ਨਹੀਂ ਬਸੀ, ਨਾਲੇ ਗਾਹਲ ਦਾ ਘਰ ਪੱਟਤਾ।
ਨਹੀਂ
ਉਹੀ ਕਹਿ ਦਿੰਦੀ ਵੀ ਮੈਂ ਪੰਜੀਰੀ ਖਾਣੀ ਆ, ਦੋ ਕਿਲੋ ਊਰ ਲਾ ਦਿੰਦਾ ਮੈਂ। ਆ ਮਾਰ ਗਈ ਮੇਰੇ ਮੱਥੇ ਬੌਲਾ ਬਾਜਾ ਸਾਲਾ।
ਪਾਪੇ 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 ਮੈਂ ਸੂਟ ਗੱਲ ਕਰਨੀ ਸੀ ਤੇਰੇ ਨਾਲ, ਮੇਰਾ ਵਿਆਹ ਕਰਾ ਦੇਗਾ?
ਹਾਂ ਦੱਸ। ਆ ਰੋਟੀ ਉੱਥੇ ਹੁਣ
ਕੋਲੋਂ ਜਾ ਕੇ ਦੇ ਦਿੰਦਾ, ਖੜ ਜਾ ਮੈਂ।
ਪਾਪੇ ਦਾ ਡੁੱਲ ਗਈ।
ਉਹ ਫੜਾ ਦੇ ਕੋਈ ਨਾ, ਮੈਂ ਤਾਂ ਡੁੱਲੀ ਖਾ ਲੂ, ਮੇਰੇ ਤਾਂ ਕਰਮਾਂ ਚ ਹੀ ਇਹੋ ਜੀ ਆ।
ਆ ਲੈ।
ਅੰਦਰ ਦੇਖ ਕਟਾਇਆ ਬਾਰਾਂ ਵਜੇ ਰੋਟੀ, ਦੇਖ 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 ਮੇਰਾ ਸਾਲਾ ਦੇਖ।
ਕੀ ਹੋਇਆ? ਕੁਛ ਨਹੀਂ ਹੁੰਦਾ।
ਓਏ ਪਸ਼ੂ ਵੀ ਚੰਗੀ ਖਾਂਦੇ ਇਦੂ ਓਏ, ਕਹੇ ਜੀ ਜੂਨ ਕਰ ਰੱਖੀ ਐ ਮੇਰੀ।
ਆ ਹੈ, ਕੁਛ ਨਹੀਂ ਹੁੰਦਾ ਪਾਪੇ।
ਉੱਡਾ ਰਲ ਗਿਆ ਦੁਪਹਿਰੇ ਦੁਪਹਿਰੇ, ਦੇਖ ਰੋਟੀ ਲੈ ਕੇ ਆਇਆ ਦੇਖ।
ਤੂੰ ਮੇਰਾ ਵਿਆਹ ਕਿਉਂ ਨਹੀਂ ਕਰਦਾ? ਹਾਂ,
ਤੂੰ ਪੈਕ ਜਾ, ਤੂੰ ਮੈਥੋਂ ਛਿੱਤਰ ਖਾਏਂਗਾ ਤੂੰ।
ਸਹੇਲੀ ਹੈਗੀ ਹੈ ਮੇਰੀ ਇੱਕ। ਓਏ ਪੈਰ ਫਸ ਗਿਆ, ਓ ਪੈਰ ਫਸ ਗਿਆ, ਓ ਪੈਰ ਪੈਰ ਫਸ ਗਿਆ।
ਉਹ ਮੇਰਾ ਸਾਲ, ਹਾਏ ਓਏ ਮੇਰਾ ਸਾਲਿਆ ਬੌਲਿਆ, ਸੱਚੀ ਕਾਮਲਾ ਮੇਰਾ ਸਾਲਾ, ਕਿੱਥੋਂ ਮੇਰੇ ਪੱਲੇ ਪੈ ਗਿਆ ਤੂੰ।
ਤੂੰ ਮਾਰਦਾ ਬਾਹਰ ਯਾਰ। ਆ ਵੇ,
ਕੰਮ ਹੀ ਤੂੰ ਲੱਤਾਂ ਖਾਣ ਵਾਲੇ ਕਰਦਾ। ਆ ਰੋਟੀ ਦੇਖ ਲੈ, ਲੈ ਕੀ ਹਾਲ ਕਰਕੇ ਲੈ ਲੈ ਹੁਣ ਲੈ। ਇੱਥੇ ਹੀ ਬਹਿ ਜੰਨੇ ਆ ਮਣਾ, ਇੱਥੇ ਹੀ ਬਹਿ ਜੰਨੇ ਸਾਵੇਂ ਜੇ, ਮਾਰ ਲੈ ਗੰਦੀ ਲਾਦ ਨੇ। ਦੇਖ ਲੈ ਰੋਟੀ ਦੇਖ, ਇਹ ਖਵਾਊਗਾ ਮੈਨੂੰ ਪਰੌਂਠੇ। ਦੇਖ ਦੇਖ ਪੂਣਾ, ਦੇਖ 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 ਮੇਰਾ ਸਾਲਾ ਕਿਵੇਂ ਖੰਡਿਆ ਕੇ ਲਿਆਏ ਦੇਖ।
ਆ ਪਿਆ, ਆ ਵੇ ਛੋਲੇ, ਆ ਛੋਲੇ ਆ ਪਿਆ,
ਤੈਨੂੰ ਐਡਾ ਹੋ ਗਿਆ ਦਾੜੀ ਵਾਲਾ, ਤੈਨੂੰ ਐ ਸੋਹਣੀ ਓਏ ਵੀ ਮੈਂ ਟੀਪਨ ਚ ਪਾ ਲਿਆ ਮੈਂ ਰੋਟੀ।
ਆ ਪਿਆ ਛੋਲੇ ਆ ਸੀ।
ਲੈ ਖਾ, ਲੈ ਲੈ ਪੁੱਤ, ਲੈ ਮੇਰਾ ਪੁੱਤ ਖਾ।
ਵਧੀਆ, ਤੂੰ ਵੀ ਖਾ।
ਹੂੰ ਤੂੰ ਵੀ ਕਰ, ਸ਼ਰਮ ਨਹੀਂ ਆਉਂਦੀ?
ਹਾਂ, ਮੈਨੂੰ ਭੁੱਖ ਲੱਗ ਰਹੀ ਆ। ਹੈਂ,
ਉਹਦੇ ਆਪਣੀ ਫਸਲ ਦੇਖ ਵਧੀਆ ਹੋ ਰਹੀ ਆ, ਇਹਨੂੰ ਵੇਚ ਕੀ ਕਰਨਾ ਤੇਰਾ ਵਿਆਹ ਆਪਾਂ।
ਹੂੰ ਸੰਗ ਲਾ ਮੈਂ ਨਹੀਂ ਕਰਾਉਣਾ।
ਉਹ ਕੋਈ ਨਾ ਪੁੱਤ, ਇਹਦਾ ਕਰਾਉਣਾ ਹੀ ਪੈਂਦਾ ਇੱਕ ਦਿਨ।
ਮੈਂ ਉਹ ਫਸਾ ਰੱਖੀ ਆ, ਫਸਾ ਰੱਖੀ ਆ ਮੈਂ।
ਇਹ ਪਾਰ ਨਹੀਂ ਲਾਉਂਦੀ ਹੁੰਦਾ ਪੁੱਤ, ਜਿਹੜਾ ਤੂੰ ਗੱਲਾਂ ਕਰਦਾਗਾ। ਪਾਰ ਤਾਂ ਸਿਰ ਵਾਲੀ ਲਾਉਂਦੀ ਆ।
ਮੈਨੂੰ ਮੈਨੂੰ
ਗੱਲ ਕਰ, ਮੈਂ ਤਾਂ ਸਿਰ ਵਾਲੀ ਨੇ ਵੀ ਲਾਇਆ, ਭੈਣ ਚੋ ਵੀ ਨਿਕਲ ਗਈ।
ਮੈਨੂੰ ਉਹਨੇ ਗੋਰੇ ਹੱਥਾਂ ਨੇ ਚੂਰੀ,
ਨਾਲੇ ਤਾਂ ਮੇਰੇ ਸਾਲੇ ਦੀ ਮੇਰਾ ਘਰ ਪੱਟ ਗਈ, ਨਾਲੇ ਆਪਦਾ ਗਾਹਾਂ ਕਿਸੇ ਹੋਰ ਦਾ ਪੱਟਿਆ ਹੋਊ।
ਗੋਰੇ ਹੱਥਾਂ ਨਾਲ ਚੂਰੀ ਕੁੱਟ ਕੇ ਲਿਆ ਕੇ ਆਉਂਦੇ ਹੁੰਦੇ ਆ ਸਕੂਲ ਚ। ਤੈਨੂੰ ਵੀ ਗੋਰੇ ਹੱਥਾਂ ਨਾਲ ਖਵਾ ਦਿਆ ਕਰੋ ਨਾ। ਹੈਂ ਪਾਪਾ ਜੀ?
ਕੋਈ ਨਾ ਸੋਚਾਂਗੇ। ਤੇ ਤੇਰਾ ਦਾਦਾ ਕਰੀ ਜਾਂਦਾ ਜੀ?
ਬੁੜੀਆਂ ਜਿਹੀਆਂ ਕੋਲੇ ਫਿਰਦਾ ਸੀ।
ਉਹ ਵੀ ਚੌਰਾ ਮੇਰਾ ਸਾਲਾ ਠਰਕ ਪੂਰ ਨਹੀਂ ਆ।
ਲੈ
ਹੁਣ ਆਪਾਂ ਚੱਲੀਏ ਖੇਤ ਘਰੇ।
ਲੈ ਲੈ ਨਾ ਮੈਂ ਨਾ ਆਏ ਨਹੀਂ ਨਾ ਨਾ ਲੈ।
ਓਏ ਆ ਤਾਂ ਨੰਗ ਲੈਂਦੇ ਖਸਮਾ, ਮੈਂ ਮਸ਼ੀਨ ਆ।
ਆ ਆ ਆ ਆ ਆ ਆ ਉੱਚੀ
ਮੇਰਾ ਸਾਲਾ ਬਾਜਾ।
ਕੀ ਹੋਇਆ?
ਉਹ ਪੁੱਤ ਤੈਨੂੰ ਕੀ ਕਹਾਂ ਹੁਣ, ਮੈਨੂੰ ਕਹਿੰਦੇ ਨੂੰ ਵੀ ਨਾ ਸ਼ਰਮ ਆਉਂਦੀ ਆ। ਬਰੋਬਰ ਦਾ ਹੋ ਰਿਹਾ, ਮੇਰੇ ਦਾੜੀ ਦੇਖ ਲੈ ਤੇਰੇ ਮੂੰਹ ਤੇ, ਵਿਆਹੁਣ ਵਾਲਾ ਹੋ ਰਿਹਾ, ਲੱਛਣ ਮੇਰੇ ਸਾਲੇ ਦੇ ਜਵਾਕਾਂ ਵਾਲੇ।
ਉਹ ਪਾਪੇ ਉਹ ਹੀ ਕਰੀ ਜਾਂਦਾ ਮੈਨੂੰ।
ਇਧਰੋਂ ਮੱਥੇ ਮਾਰ ਗਈ ਮੇਰੇ।
ਉਹ ਮੈਂ ਉਹੀ ਪਾਂ ਤੂੰ ਬਸ ਯਾਰ।
ਬਸ ਦੀ ਆਪ ਵੀ ਨਹੀਂ ਸੌਖੀ ਉਹ, ਜੇ ਮੇਰੀ ਜਾਨ ਦੁਖੀ ਕਰਦੀ ਆ।
ਆਪਾਂ ਨੂੰ ਬੁਲਾਇਆ ਨਾ ਕਰ ਪਾਪੇ।
ਹੁਣ ਆਪਾਂ ਘਰੇ ਚੱਲੀਏ ਤੇਰੇ ਦਾਦੇ ਕੋਲੇ?
ਮੈਂ ਨਹੀਂ ਜਾਂਦਾ।
ਚਾਲਾ ਪੁੱਤ ਕਰ ਇਕੱਠੀ, ਮੇਰੇ ਤਾਂ ਕਿਹੜੀ ਭੁੱਖ, ਤੂੰ ਤਾਂ ਆਦਾ ਸਾਰਾ ਕੁਝ ਹੋਰੀ ਲੱਲ ਪੱਲ ਕਰੀ ਫਿਰਦਾ।
ਮੈਂ ਖਾ ਮੈਂ ਖਾ
ਖਾਣੀ ਐ? ਲੈ ਲਾਲਾ ਬੁਰਕੀ। ਦੇਖ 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 ਸਾਲਾ ਕਿਵੇਂ ਪਸ਼ੂਆਂ ਵਾਂਗੂ ਖਾਂਦਾ, ਦੇਖ ਉਹਦਾ ਨਲੀ ਮਾਰ ਜਾ ਆ, ਨਲੀ ਸਾਂਭ ਲਿਆ ਕਰ। ਦੇਖ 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 ਉਹ ਪੁੱਤ, ਮੈਨੂੰ ਤੇਰਾ ਮੋਹ ਆਉਂਦਾਗਾ, ਉਹ ਤਾਂ ਸਿੱਟ ਗਈ ਤੈਨੂੰ ਸਿੱਟਣ ਵਾਲੀ, ਮੈਨੂੰ ਤਾਂ ਪਾਲਣੀ ਪਊਗਾ।
ਪਾਪੇ
ਹਾਂ ਗਿਰੀਆਂ ਲਈ ਫਿਰਦਾ ਓਏ।
ਉਹ ਉਹ ਪੈਸੇ ਨਹੀਂ ਦਿੰਦਾ।
ਕਿਤੋਂ ਲਿਆ? ਤੇਰੇ ਦਾਦੇ ਤੋਂ ਲਿਆ ਪੈਸੇ?
ਉਹ ਦਿੰਦਾ ਨਹੀਂ ਭੈਣ ਦਾ ਖਸਮ।
ਉਹਦਾ ਦਿਲ ਪੈ ਗਿਆ ਅੱਜ ਪੈਸੇ ਦੇਣ ਦਾ।
ਦਿੱਤਾ ਨਹੀਂ, ਦਾਰ ਲੈ ਕੇ ਆਇਆ।
ਉਹ ਸਾਲੇ ਤੋਂ ਆਪ ਹੀ ਤੀਵੇਂ ਨੀ ਲੋਟ ਆਉਂਦੀਆਂ।
ਦਾਰ ਲੈ ਕੇ ਆਇਆ ਤੇਰੇ ਨਾਲ।
ਕਿਤੋਂ ਲਿਆ?
ਲੀਲੇ ਦਾ।
ਉਹ ਲੀਲੇ ਦਾ ਆਪਣੇ। ਚੱਲ ਕੋਈ ਨਾ, ਮੈਂ ਕਰ ਲੂ ਸਾਹਿਬ ਉਹਦੇ ਨਾਲ ਤਾਂ। ਹੁਣ ਆਪਾਂ ਚੱਲੀਏ ਪੁੱਤ ਘਰੇ। ਮੈਂ ਸਵੇਰ ਦਾ ਡੀਕੀ ਨਾ, ਮਹਾ ਕੋੜਾ ਆਊਗਾ ਰੋਟੀ ਲੈ ਕੇ। ਅੰਦਰਾ ਧੁੱਪ ਦੇਖ ਲੈ ਕਿੰਨੀ ਹੋ ਰਹੀ, ਉੱਤੋਂ ਤੂੰ ਰੋਟੀਆਂ ਕਿੱਥੇ ਮਾਰੀਆਂ ਚਲਾ ਕੇ। ਤੈਨੂੰ ਕਹਿੰਦੇ ਨੂੰ ਵੀ ਸੰਗ ਆਉਂਦੀ ਆ ਪੁੱਤ। ਚੱਲੀਏ ਪੁੱਤ ਹੁਣ ਘਰੇ? ਓ ਪੁੱਤ ਚੱਲੀਏ ਘਰੇ?
ਹੂੰ
ਚੱਲ ਆਹ ਡਿੱਗ ਗਈ ਤੇਰੀ ਗਿਰੀ। ਦੇਖ ਦੇਖ ਦੇਖ, ਚੱਲ ਚੱਲੀਏ ਘਰੇ ਪੁੱਤ।
ਪਾਪਾ ਕੋਲ ਕਰੀ।
ਕਿੱਥੇ ਹੁੰਦੀ ਹੈ ਤੇਰੀ ਖੁਰਕ? ਚੱਕ ਸਾਲਿਆ, ਹਟ ਗਈ।
ਬਸ ਪਾਪਾ।
ਉਹ ਸਾਈਕਲ ਕਿੱਥੇ ਸੱਟਿਆ ਪੁੱਤ?
ਆ ਕੀ
ਦੇਖ ਦੇਖ ਕਿੱਥੇ ਸੱਟਿਆ ਸਾਈਕਲ ਸਾਲੇ ਨੇ, ਦੇਖ। ਚੱਲ ਚੱਲੀਏ ਘਰੇ। ਲੱਤ ਵੀ ਬਾਹਲੀ ਦੁਖੀ ਹੁੰਦੀ ਆ, ਇਹਦਾ ਚੀਸਾਂ ਪਈ ਜਾਂਦੀਆਂ ਲੱਤ 'ਚ।
ਪਾਪਾ, ਮੈਂ ਚਲਾਉਣਾ ਮੂਰੇ ਬੈ
ਹਾਂ। ਓਏ ਤੂੰ ਮੂਹਰੇ ਛੱਡ ਦੇਂਗਾ ਮੈਨੂੰ?
ਬਾਏ।
ਓਏ ਆਹ ਮੇਰੇ ਸਾਲੇ ਕਾਠੀ ਕਿੱਥੇ ਸੱਟਿਆ ਓਏ?
ਹਾਂ ਹਾਈ ਸੀ
ਕਾਠੀ ਕਿੱਥੇ ਆ? ਹੈ ਕੋਣੀ ਚੰਗੀ ਭਲੀ ਤਾਂ ਹੈਗੀ ਸੀ, ਮੈਂ ਸਾਈਕਲ ਖੜਾ ਕੈਂ ਘਰੇ।
ਹਾਈ
ਓਏ ਕਾਮਲਿਆ ਪੁੱਤਾ, ਕਿੱਥੇ ਡਿੱਗਿਆ ਕਾਠੀ?
ਹਾਈ
ਚੱਲ ਤੂੰ ਚੱਲ, ਮੈਂ ਤਾਂ ਹੀ ਆ ਜਾਊਂਗਾ। ਚੱਲ ਚੱਲ ਤੂੰ ਚੱਲ, ਡਿੱਗ ਨਾ ਪਈ ਇੱਥੇ ਕਿਤੇ ਨਾਲੇ ਹੁਣ ਜਾਂਦਾ ਜਾਂਦਾ।
ਨਾ ਮੂਰੇ ਬਾਈ ਜਾ।
ਸੱਟ ਮਰ ਓ ਮਾਮਾ ਕਰ ਪੈ ਜਾਨਾ ਮੈਂ ਸਾਲਾ ਸਿੱਟੂ ਜਵਾਹ ਜਾ। ਉਹ ਪੁੱਤ ਸੱਟ ਖਾ ਲਾਂਗੇ ਆਪਾਂ।
ਪਾਪਾ ਕੈਂਚੀ ਦਾ ਚੱਲਦੀ ਨਹੀਂ ਯਾਰ, ਉੱਤੇ ਬਹਿ ਗਿਆ ਯਾਰ।
ਦੇਖ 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 ਮੇਰਾ ਸਾਲਾ ਦੇਖ ਓਏ ਮੈਂ ਤਾਂ ਤੁਰਕੀ ਆਏ ਨਾ ਪੁੱਤ।
ਕੈਂਚੀ ਦਾ ਚੱਲਦੀ ਨਹੀਂ। ਤੂੰ ਮੂਹਰੇ ਕੋ ਬੈਠਾ? ਅੱਗੇ ਹੋ ਕੇ ਬਹਿ ਜਾ।
ਬਸ ਮੈਂ ਤਾਂ ਤੁਰਕੀ ਆਏ ਨਾ ਪੁੱਤ।
ਕੈਂਚੀ ਚਲਾਉ ਯਾਰ।
ਉਹ ਤੂੰ ਆ ਜਾ ਪੁੱਤ, ਮੈਂ ਚੱਲਦਾ।
ਬਾ ਯਾਰ ਹੋਰ ਜਾ ਬਾ ਜਾ।
ਤੂੰ ਛਿੱਤਰ ਖਾਏਗਾ ਮੈਥੋਂ, ਜਾ। ਮੈਂ ਜਾਨਾ ਘਰੇ, ਆਈ ਚੰਗਾ ਪੁੱਤ।
ਮੈਂ ਨਹੀਂ ਆਉਂਦਾ, ਬਾ ਜਾ। ਆ ਗੋ ਪੈਸੇ ਦੇ ਆ, ਗੋਲੀਆਂ ਲੈ ਕੇ ਆਉਣੀਆਂ ਹੈ। ਓਏ
ਉਹ ਤੈਨੂੰ ਮੈਂ ਹੋਰ ਨਾ ਬੁਲਾ ਦੇ ਤੈਨੂੰ ਮੈਂ। ਮੇਰੇ ਸਾਲੇ ਨੇ ਲੱਕ ਤੋੜਤਾ ਸੱਟ ਕੇ।
ਕਦਰ ਨਹੀਂ ਨਾ,
ਕਦਰ ਤਾਂ ਪੁੱਤ ਮੇਰੀ ਨਹੀਂ ਹੈਗੀ, ਕਦਰ ਮੇਰੀ ਨਹੀਂ ਹੈਗੀ, ਤੇਰੀ ਤਾਂ ਹੋਈ ਜਾਂਦੀ ਆ।
ਕਦਰ ਨਹੀਂ, ਕਦਰ ਨਹੀਂ।
ਉਹਦਾ ਸੱਟ ਗਈ, ਮੈਂ ਤਾਂ ਨਹੀਂ ਸੱਟਦਾ ਤੈਨੂੰ।
ਠੰਡਾ ਪਿਆ।
ਉਹ ਮੇਰਾ ਪੁੱਤ ਕਿਉਂ ਗਾਲਾਂ ਲੈਣਾ? ਆਇਆ ਘਰੇ ਚੱਲੀਏ, ਚੱਲ ਚੱਲ ਤੂੰ ਚੱਲ, ਸੱਟ ਨਾ ਖਾਲੀ ਨਾਲੇ ਚੱਲ। ਉਹ ਆਪਣੀ ਸਾਈਡ ਹੋ ਨਾਲੇ ਪੁੱਠੀ ਸਾਈਡ ਹੋ ਜਾਣਾ, ਕੋਈ ਵਿੱਚ ਮਾਰੂਗਾ। ਹਟ ਜਾ, ਮੋਟਰਸਾਈਕਲ ਲੰਘ ਜਾਣ ਦੇ, ਕਿੱਥੋਂ ਜਾਣ ਦੇ। ਚੱਲ ਹੌਲੀ ਚੱਲੀ, ਨਾਲੇ ਮਾਂ ਗਿਆ ਤੇਰੇ ਮੰਗਰੀ। ਦੇਖ ਸਾਲੇ ਦੇ ਲੱਛਣ ਦੇਖ ਜਵਾਕਾਂ ਵਾਲੇ। ਦੇਖ ਦੇਖ ਇੱਥੇ ਹੀ ਸੁੱਟ ਗਿਆ ਮੇਰਾ ਸਾਲਾ ਸਾਈਕਲ ਵੀ ਲੈ। ਕਾਠੀ ਦਾ ਨਹੀਂ ਪਤਾ ਲੱਗਦਾਗਾ। ਕੁੜੇ ਓਏ, ਓ ਕੁੜੇ, ਕਿੱਥੇ ਮੇਰਾ ਮੇਰਾ ਦੇਖ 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 ਪੁੱਤ, ਚੁੰਗਣੀ ਵਾਲਾ ਤੂੰ ਹੁਣ ਹੈ ਕਿਵੇਂ ਚੁੰਗਣ ਮੰਡਿਆ ਪਿਆ ਦੇਖ ਹੁਣ ਸਾਲਾ ਬੌਲਾ।
ਨਾ ਵਾਪੇ ਨਾ।
ਓਏ ਤੂੰ ਪੁੱਤ ਚੁੰਗਣੀ ਵਾਲਾ ਹੁਣ, ਸ਼ਰਮ ਕਰ ਲੈ ਪੁੱਤ ਮਾੜੀ ਮੋਟੀ। ਮੈਨੂੰ ਸ਼ਰਮ ਆਉਂਦੀ ਏ, ਵਿਹੜੇ ਚੋਂ ਕਹਿਣਗੇ ਐਡਾ ਦੇਖ ਦਾੜੀ ਵਾਲਾ ਮੁੰਡਾ ਹੋ ਰਿਹਾ ਦਾ ਚੁੰਗਦਾ ਚੁੰਗਣੀ ਆ।
ਪਾਪੇ
ਪੁੱਤ ਕਿਹੋ ਜਿਹਾ ਦਿਮਾਗ ਤੇਰਾ ਲੋਲਾ।
ਪਾਪੇ ਦੁੱਧ ਪੀਣਾ ਯਾਰ।
ਤੂੰ ਪੁੱਤ ਉਹ ਛੱਡ, ਤੇਰਾ ਦਾਦਾ ਕਿੱਥੇ ਆ?
ਪਤਾ ਨਹੀਂ ਯਾਰ, ਹੁਣ ਤਾਂ ਫਿਰਦਾ ਸੀ ਭੈਣ ਦਾ ਖਾਲਮ, ਪਤਾ ਨਹੀਂ ਕਿੱਧਰ ਵਗ ਗਿਆ।
ਇੱਥੇ ਹੀ ਫਿਰਦਾ ਹੋਊ ਕਿਸੇ ਤੀਵੀਂ ਦੇ ਪੱਤ ਸੁੰਘਦਾ ਸਾਲਾ, ਇਹੋ ਜਿਹੇ ਕੰਮ ਵਾਲੀ ਆ ਉਹ।
ਓ ਯਾਰ ਪਾਪੇ, ਓ ਆਏ ਕਾਤੋਂ ਆ?
ਉਹ ਕੀ ਦੱਸਾਂ ਪੁੱਤ ਤੈਨੂੰ ਹੁਣ, ਪਾਣੀ ਪਿਆ ਤਾਂ ਸੀ ਮੈਂ ਸਾਨੂੰ ਨੇ।
ਹਾਂ।
ਚੱਲ ਮੈਂ ਦੇਖਦਾ ਚੰਗਾ ਨੀਰੇ ਕੋਲ ਕਰਦਾ ਮੈਂ।
ਪਾਪੇ ਪਾਪੇ
ਆ ਪੁੱਤ।
ਭੱਜ।